ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਸਾਹਿਬ, punjab ਦੀ ਸਿਆਸਤ ਦੇ ਵਿੱਚ ਇੱਕ ਨਵੀਂ ਚਰਚਾ ਜਿਹੜੀ ਹੈ ਉਹ ਛਿੜ ਗਈ ਹੈ। ਚਰਚਾ congress ਨੂੰ ਲੈ ਕੇ ਹੈ ਕਿ ਹੁਣ ਰਾਜਾ ਵੜਿੰਗ ਨੂੰ ਬਦਲਿਆ ਜਾ ਸਕਦਾ ਹੈ। ਰਾਜਾ ਵੜਿੰਗ ਜਿਹੜੇ ਲੋਕ ਸਭਾ ਮੈਂਬਰ ਨੇ ਲੁਧਿਆਣਾ ਤੋਂ ਤੇ congress ਪਾਰਟੀ ਦੇ punjab ਦੇ ਉਹ ਪ੍ਰਧਾਨ ਵੀ ਨੇ। ਚਰਚਾ ਇਹ ਹੈ ਵੀ ਇਸ ਦੌੜ ਦੇ ਵਿੱਚ ਸਭ ਨੂੰ ਪਿੱਛੇ ਪਛਾੜਦੇ ਹੋਏ ਪ੍ਰਗਟ ਸਿੰਘ ਮੂਹਰੇ ਆ ਗਏ ਆ। ਪ੍ਰਗਟ ਸਿੰਘ ਜਿਹੜੇ ਆ ਉਹ ਪ੍ਰਧਾਨਗੀ ਦੀ ਦੌੜ 'ਚ ਹੈ। ਇਹਦੇ ਨਾਲ ਹੀ dalla ਸਾਹਿਬ, ਦੂਸਰਾ ਅਹਿਮ ਸਵਾਲ ਇਹ ਹੈ ਵੀ ਜਿਹੜੀ ਅਠਾਈ ਜਨਵਰੀ ਨੂੰ ਤਖਤ ਸ਼੍ਰੀ ਅਕਾਲ ਤਖਤ ਦੇ ਉੱਤੇ ਜਿਹੜੀ meeting ਸੱਦੀ ਗਈ ਹੈ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਸੱਦਾ ਨਹੀਂ ਦਿੱਤਾ ਗਿਆ। ਔਰ ਤੀਜਾ ਬੜਾ ਅਹਿਮ ਸਵਾਲ ਹੈ ਵੀ delhi ਦੀਆਂ ਚੋਣਾਂ ਦੇ ਵਿੱਚ congress ਦੀ ਕੀ ਸਥਿਤੀ ਹੈ, aam aadmi ਪਾਰਟੀ ਦੀ ਕੀ ਸਥਿਤੀ ਹੈ ਤੇ ਭਾਜਪਾ ਜਿਹੜੀ ਇਸ ਵੇਲੇ ਪੂਰਾ ਜ਼ੋਰ ਲਗਾ ਰਹੀ ਹੈ, ਵਕਾਰ ਦਾ ਸਵਾਲ ਬਣਿਆ ਪਿਆ, ਉਹਨਾਂ ਦੀ ਕੀ ਸਥਿਤੀ ਹੈ। ਸੋ ਸਭ ਤੋਂ ਪਹਿਲਾਂ dalla ਸਾਹਿਬ, ਆਪਾਂ ਜ਼ਿਕਰ ਜਿਹੜਾ ਉਹ ਸ਼ੁਰੂ ਕਰਦੇ ਹਾਂ ਪ੍ਰਗਟ ਸਿੰਘ ਹੋਣਾ ਤੋਂ ਤੇ ਨਾਲ ਹੀ ਫਿਰ ਆਪਾਂ ਗੱਲ ਕਰਾਂਗੇ ਗੁਰਪ੍ਰਤਾਪ ਵਡਾਲਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ। ਜੀ।
ਦੇਖੋ, ਜਿੱਥੋਂ ਤੱਕ ਗੱਲ ਹੈਗੀ ਪ੍ਰਗਟ ਸਿੰਘ ਹੋਣਾ ਦੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪ੍ਰਗਟ ਸਿੰਘ punjab ਪ੍ਰਦੇਸ਼ congress ਕਮੇਟੀ 'ਚ ਜਾਂ congress ਦੇ ਵਿੱਚ ਇੱਕ ਉੱਭਰਦਾ ਹੋਇਆ ਚਿਹਰਾ ਨੇ ਔਰ ਤੀਜੀ ਵਾਰ ਐਮਐਲਏ ਬਣੇ ਨੇ ਪ੍ਰਗਟ ਸਿੰਘ ਜਲੰਧਰ ਕੈਂਟ ਤੋਂ।
ਜੀ ਜੀ ਬਿਲਕੁਲ।
ਪਰ ਮੈਨੂੰ ਇਹ ਲੱਗਦਾ, ਠੀਕ ਹੈ, congress ਪਾਰਟੀ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਬਹੁਤ ਸਾਰੇ ਲੋਕ ਪ੍ਰਧਾਨਗੀ ਦੇ ਦਾਅਵੇਦਾਰ ਹੁੰਦੇ ਨੇ। ਪ੍ਰਗਟ ਸਿੰਘ ਵੀ ਪ੍ਰਧਾਨਗੀ ਦੇ ਦਾਅਵੇਦਾਰਾਂ ਦੇ ਵਿੱਚੋਂ ਇੱਕ ਨੇ। ਉਹ ਖੁਦ ਪ੍ਰਧਾਨਗੀ ਦਾ ਦਾਅਵਾ ਕਰਨ ਜਾਂ ਨਾ ਕਰਨ, ਪਰ ਲੋਕ ਮੰਨਦੇ ਨੇ ਕਿ ਹਾਂ, ਪ੍ਰਗਟ ਸਿੰਘ ਵੀ ਪ੍ਰਧਾਨਗੀ ਦੇ ਦਾਅਵੇਦਾਰ ਨੇ। ਜਿੱਥੋਂ ਤੱਕ ਗੱਲ ਰਹੀ ਰਾਜਾ ਵੜਿੰਗ ਹੋਣਾ ਦੀ, ਮੈਨੂੰ ਇਹ ਲੱਗਦਾ ਹੈ ਕਿ congress ਪਾਰਟੀ ਅਗਰ ਪ੍ਰਧਾਨ ਬਦਲੇਗੀ, ਮੈਂ ਅਗਰ ਕਹਿ ਰਿਹਾ, ਅਗਰ congress ਪਾਰਟੀ ਪ੍ਰਧਾਨ ਬਦਲੇਗੀ ਤੇ ਉਹ ਹਿੰਦੂ ਭਾਈਚਾਰੇ ਦਾ ਚਿਹਰਾ ਜ਼ਰੂਰ ਅੱਗੇ ਲੈ ਕੇ ਆਏਗੀ, ਕਿਉਂਕਿ ਅਸੀਂ ਪਿਛਲੇ ਤਜਰਬੇ ਦੇਖੇ, punjab 'ਚ ਹਮੇਸ਼ਾ ਹੀ congress ਵੱਲੋਂ ਇੱਕ ਅੱਧੀ ਵਾਰ ਛੱਡ ਕੇ, ਬਹੁਤ ਜਦੋਂ ਅਸੀਂ ਆਜ਼ਾਦ ਹੋਏ ਸੀ ਉਹਨਾਂ ਵਰਿਆਂ ਨੂੰ ਛੱਡ ਕੇ, ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਧਾਰਨਾ ਤੇ ਖੜੀਆਂ ਨੇ ਕਿ punjab 'ਚ ਸਿੱਖ ਚਿਹਰਾ ਅਸੀਂ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਵਧਾਵਾਂਗੇ।
ਬਿਲਕੁਲ ਜੀ
aam aadmi ਪਾਰਟੀ ਨੇ ਵੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ, ਅਕਾਲੀ bjp ਗੱਠਜੋੜ 'ਚ ਪ੍ਰਕਾਸ਼ ਸਿੰਘ badal, congress 'ਚ ਕਦੇ captain amrinder Singh ਤੇ ਕਦੇ ਚਰਨਜੀਤ ਸਿੰਘ ਚੰਨੀ।
ਜੀ
ਮੈਂ ਤੁਹਾਨੂੰ ਯਾਦ ਕਰਾਵਾਂ, ਜਦੋਂ navjot Singh sidhu ਪ੍ਰਧਾਨ ਸੀ ਉਦੋਂ ਇੱਕ ਸਿੱਖ ਚਿਹਰਾ congress ਪ੍ਰਧਾਨ ਮੁੱਖ ਮੰਤਰੀ ਦੇ ਤੌਰ ਤੇ ਲਿਆਉਣਾ ਚਾਹੁੰਦੀ ਸੀ।
ਜੀ,
ਇਸੇ ਕਰਕੇ ਉਹਨਾਂ ਨੇ ਸਾਡੇ ਦਲਿਤ ਭਾਈਚਾਰੇ ਚੋਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ।
ਤਾਂ ਕਿ ਇੱਕ ਸੰਤੁਲਨ ਬਰਕਰਾਰ ਰਵੇ। ਆਮ ਤੌਰ ਤੇ congress ਗੈਰ ਸਿੱਖ ਨੂੰ ਪ੍ਰਧਾਨ ਬਣਾਉਂਦੀ ਰਹੀ ਹੈ। ਤੁਸੀਂ ਸੁਨੀਲ ਜਾਖੜ ਦੇਖ ਲਓ ਜਾਂ ਉਸ ਤੋਂ ਪਿਛਲੇ ਸਮਿਆਂ ਦੇ ਵਿੱਚ ਵੀ ਵੇਖ ਲਓ, ਜ਼ਿਆਦਾਤਰ ਸਮਾਂ congress ਪਾਰਟੀ ਇੱਕ ਅੱਧੀ ਵਾਰ ਛੱਡ ਕੇ ਜਦੋਂ ਹੰਸਰਾਜ ਹੰਸ ਉਹਨਾਂ ਨੂੰ ਬਣਾਇਆ, ਉਹ ਵੀ ਨਾਮਧਾਰੀ ਸਮਾਜ ਨੂੰ ਸੰਬੰਧ ਰੱਖਦੇ ਨੇ।
ਬਿਲਕੁਲ।
ਸੋ ਇਸ ਕਰਕੇ
ਹੰਸਰਾਜ ਹੰਸ ਨਹੀਂ, ਐਚ ਐਸ ਹੰਸਪਾਲ
ਹਾਂ, ਐਚ ਐਸ ਐਚ ਐਸ ਹੰਸਪਾਲ, ਮੈਂ ਮਾਫੀ ਚਾਹੂੰਗਾ, ਐਚ ਐਸ ਹੰਸਪਾਲ। ਹੁਣ ਸੰਦੀਪ ਜੀ, ਰਾਜਾ ਵੜਿੰਗ ਦੀ ਪ੍ਰਧਾਨਗੀ 'ਚ congress ਇੱਕ ਤਾਂ ਸੱਤ ਸੀਟਾਂ ਜਿੱਤੀ ਹੈ।
ਜੀ।
ਰਾਜਾ ਵੜਿੰਗ ਖੁਦ ਜਿੱਥੇ ਰਾਹੁਲ ਗਾਂਧੀ ਨੇ ਉਹਨੂੰ ਭੇਜਿਆ ਰਵਨੀਤ ਬਿੱਟੂ ਦੇ ਸਾਹਮਣੇ, ਰਵਨੀਤ ਬਿੱਟੂ ਨੂੰ ਹਰਾਇਆ ਰਾਜਾ ਵੜਿੰਗ ਨੇ। ਸੋ ਤੁਸੀਂ ਰਾਜਾ ਵੜਿੰਗ ਨੂੰ ਬਤੌਰ ਪ੍ਰਧਾਨ ਅਗਰ congress ਪਾਰਟੀ ਹਟਾਏਗੀ ਤੇ ਸਿੱਖ ਚਿਹਰੇ ਨੂੰ ਹਟਾ ਕੇ ਉਹ ਸਿੱਖ ਚਿਹਰਾ ਪ੍ਰਧਾਨ ਨਹੀਂ ਲਿਆਏਗੀ, ਜੋ ਮੈਨੂੰ ਲੱਗਦਾ।
ਜੀ।
ਇਸ ਕਰਕੇ ਪ੍ਰਗਟ ਸਿੰਘ ਦੇ ਦਾਅਵੇ ਨੂੰ ਮੈਂ ਰੱਦ ਨਹੀਂ ਕਰਦਾ, ਪਰ ਅਗਰ ਪ੍ਰਗਟ ਸਿੰਘ ਨੂੰ ਬਤੌਰ ਇੱਕ ਸਿੱਖ ਚਿਹਰਾ ਪ੍ਰਧਾਨ ਲੈ ਕੇ ਆਉਣਾ ਹੈ ਤੇ ਰਾਜਾ ਵੜਿੰਗ ਪਿਛਲੇ ਢਾਈ ਤਿੰਨ ਸਾਲ ਤੋਂ ਬਤੌਰ ਪ੍ਰਧਾਨ congress ਪਾਰਟੀ ਦੀ ਅਗਵਾਈ ਕਰ ਰਹੇ ਨੇ। ਸੰਗਠਨ ਵੀ ਰਾਜਾ ਵੜਿੰਗ ਨੇ ਬਣਾਇਆ ਔਰ ਜ਼ਮੀਨ ਤੱਕ ਸੰਗਠਨ ਬਣਾ ਕੇ ਉਹਨਾਂ ਨੇ ਵਰਕਰ ਸੰਮੇਲਨ ਵੀ ਕੀਤਾ। ਸੱਤ ਸੀਟਾਂ congress ਜਿੱਤੀ। ਉਹ ਠੀਕ ਹੈ ਕਿ ਜ਼ਿਮਨੀ ਚੋਣਾਂ congress ਪਾਰਟੀ ਹਾਰੀ, ਕਾਰਪੋਰੇਸ਼ਨ ਦੀਆਂ ਚੋਣਾਂ congress ਪਾਰਟੀ ਹਾਰੀ, ਪਰ ਅਗਰ ਇਹ ਕਿਹਾ ਜਾ ਇਹ ਕਿਹਾ ਜਾਵੇ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਕਰਕੇ congress ਪਾਰਟੀ ਹਾਰੀ, ਉਹਦੇ ਨਾਲ ਮੈਂ ਬਹੁਤਾ ਸਹਿਮਤ ਨਹੀਂ।
ਹੂੰ
congress ਪਾਰਟੀ ਦੀ ਹਾਰ ਦਾ ਕਾਰਨ ਰਹਿੰਦਾ ਹੈ congress ਦੇ ਵਿੱਚ ਧੜੇਬਾਜ਼ੀ ਔਰ ਟਿਕਟਾਂ ਦੀ ਜਿਹੜੀ ਵੰਡ ਹੈ ਉਹਦੇ 'ਚ ਨਵੀਨੀਕਰਨ ਨਾ ਹੋਣਾ। ਤੁਸੀਂ ਵੇਖੋ ਨਾ, congress ਰਿਸ਼ਤੇਦਾਰੀਆਂ ਤੋਂ ਬਾਹਰ ਨਹੀਂ ਆ ਰਹੀ। ਪਤਨੀਆਂ ਨੂੰ ਟਿਕਟਾਂ ਦੇ ਦਿਓ ਜਾਂ ਪੁੱਤਾਂ ਨੂੰ ਟਿਕਟਾਂ ਦੇ ਦਿਓ ਜਾਂ ਰਿਸ਼ਤੇਦਾਰਾਂ ਨੂੰ ਟਿਕਟਾਂ ਦੇ ਦਿਓ, congress ਨੂੰ ਇਹਦੇ ਤੋਂ ਬਾਹਰ ਆਉਣਾ ਪਏਗਾ। Aam Aadmi ਪਾਰਟੀ ਨੂੰ ਵੀ, ਅਗਰ Aam Aadmi ਪਾਰਟੀ ਨੇ ਆਪਣੇ ਮੰਤਰੀਆਂ ਨੂੰ ਟਿਕਟਾਂ ਨਾ ਦਿੱਤੀਆਂ ਹੁੰਦੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ, ਤੇ ਜਿਹੜੀ Aam Aadmi ਪਾਰਟੀ ਤਿੰਨ ਸੀਟਾਂ ਜਿੱਤੀ ਹੈ ਉਹ ਵੀ ਛੇ ਸੱਤ ਸੀਟਾਂ ਜਿੱਤ ਸਕਦੀ ਸੀ।
ਹੂੰ
ਭਗਵੰਤ ਮਾਨ ਚਾਹੁੰਦੇ ਸੀ ਉਦੋਂ ਕਿ ਅਸੀਂ ਨਵੇਂ ਚਿਹਰਿਆਂ ਨੂੰ ਅੱਗੇ ਲੈ ਕੇ ਆਈਏ, ਜਿੱਥੋਂ ਤੱਕ ਮੇਰੇ ਸੂਤਰ ਦੱਸਦੇ ਨੇ। ਲੇਕਿਨ Aam Aadmi ਪਾਰਟੀ ਦੀ ਹਾਈ ਕਮਾਂਡ ਨੇ ਆਪਣੇ ਮੰਤਰੀਆਂ ਤੇ ਭਰੋਸਾ ਕੀਤਾ ਤੇ ਲੋਕਾਂ ਨੇ ਮੰਤਰੀ ਹਰਾਤੇ। ਇਸ ਕਰਕੇ
ਪਰ dalla ਸਾਹਿਬ, ਇਸ ਗੱਲ ਦੀ ਚਰਚਾ ਬਹੁਤ ਹੈ, ਜਦੋਂ ਇਹਨਾਂ ਨੇ ਟਿਕਟਾਂ ਦਿੱਤੀਆਂ ਨਾ ਮੰਤਰੀਆਂ ਨੂੰ, ਉੱਥੋਂ ਤੱਕ ਠੀਕ ਸੀਗਾ, ਪਰ ਉਸ ਤੋਂ ਬਾਅਦ ਜਦੋਂ ਜ਼ਿਮਨੀ ਚੋਣਾਂ ਦੇ ਵਿੱਚ ਜਿਵੇਂ ਆਪਾਂ ਦੇਖਿਆ ਕਿ ਇਸ਼ਾਨ ਚੱਬੇਵਾਲ, ਜਿਹੜੇ ਚੱਬੇ ਡਾਕਟਰ ਚੱਬੇਵਾਲ ਦੇ ਬੇਟੇ ਆ, ਉਹਨਾਂ ਨੂੰ ਦੇਤੀ, ਤੇ ਫਿਰ ਉਹਦਾ ਰੌਲਾ ਵੀ ਕਾਫੀ ਆ ਵੈਸੇ।
ਦੇਖੋ, ਇੱਕ ਅੱਧੀ ਵਾਰੀ ਕਿਸੇ ਨੂੰ ਟਿਕਟ ਦਿੱਤੀ ਗਈ ਹੋਵੇ ਉਹ ਗੱਲ ਸਮਝ ਆਉਂਦੀ ਹੈ, ਅਗਰ ਉਹ ਪਰੰਪਰਾ ਬਣ ਜੇ ਜਾਂ ਬਹੁਤ ਸਾਰੀਆਂ ਟਿਕਟਾਂ ਦਿੱਤੀਆਂ ਜਾਣ, ਉਹਦੇ ਨਾਲ ਨੁਕਸਾਨ ਹੁੰਦਾ ਹੈ। ਸੋ ਜਦੋਂ ਮੈਂ punjab 'ਚ ਗੱਲ ਕਰਦਾ,
ਹੂੰ
ਟਿਕਟਾਂ ਤੋਂ ਭਾਵੇਂ ਮੀਤ ਹੇਅਰ ਜਿੱਤ ਗਏ ਸੀ, ਉਹ ਮੰਤਰੀ ਸੀ।
ਜੀ।
ਨਿੱਜੀ ਜਿਹੜਾ ਕਿਰਦਾਰ ਹੈ ਜਾਂ ਨਿੱਜੀ ਪਰਫਾਰਮੈਂਸ ਹੈ, ਉਹ ਵੀ ਮੈਟਰ ਕਰਦੀ ਹੈ। ਪਰ ਜਿਹੜਾ ਤੁਹਾਡੇ ਪ੍ਰਗਟ ਸਿੰਘ ਵਾਲਾ ਸਵਾਲ ਸੀ, ਪ੍ਰਗਟ ਸਿੰਘ ਤੁਰੰਤ ਪੰਜਾਬ ਪ੍ਰਦੇਸ਼ congress ਕਮੇਟੀ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪ੍ਰਧਾਨ ਬਣਾਏਗੀ ਪ੍ਰਗਟ ਸਿੰਘ ਨੂੰ, ਇਹਦੀ ਸੰਭਾਵਨਾ ਮੈਨੂੰ ਘੱਟ ਲੱਗਦੀ ਹੈ। ਹਾਂ, ਪ੍ਰਗਟ ਸਿੰਘ ਕੱਲੀ ਪ੍ਰਧਾਨਗੀ ਦੇ ਨਹੀਂ, ਮੁੱਖ ਮੰਤਰੀ ਦੇ ਚਿਹਰੇ ਵੀ ਭਵਿੱਖ 'ਚ ਬਣ ਸਕਦੇ ਨੇ। ਦੇਖੋ, ਤਜਰਬੇ ਦੇ ਨਾਲ ਹੌਲੀ-ਹੌਲੀ ਲੋਕ ਪਾਰਟੀਆਂ ਦੇ ਵਿੱਚ ਅੱਗੇ ਵਧਦੇ ਨੇ।
ਹੂੰ
ਅੱਜ ਅਗਰ ਅਸੀਂ congress ਪਾਰਟੀ ਦੇ ਵਿੱਚ ਪੰਜਾਬ 'ਚ ਅੱਜ ਅਗਰ ਮੈਂ ਕਿਸੇ ਦਾ ਦਾਅਵਾ ਸਭ ਤੋਂ ਅੱਗੇ ਵੇਖਦਾ ਬਤੌਰ ਮੁੱਖ ਮੰਤਰੀ, ਉਹ navjot ਸਿੰਘ sidhu ਹੀ ਹੈ। ਭਾਵੇਂ ਜਿਵੇਂ ਮਰਜ਼ੀ ਵਿਸ਼ਲੇਸ਼ਣ navjot ਸਿੰਘ sidhu ਦੀ ਨਿੱਜੀ ਜ਼ਿੰਦਗੀ ਦਾ ਲੋਕ ਕਰਨ, ਮੈਂ ਇੱਕ ਗੱਲ ਜ਼ਰੂਰ ਸਾਫ਼ ਕਰਦਾ, navjot ਸਿੰਘ sidhu ਨੇ congress ਲਈ ਸਰਗਰਮੀ ਖੁਦ ਬੰਦ ਨਹੀਂ ਕੀਤੀ, navjot ਸਿੰਘ sidhu ਨੂੰ ਰੋਕਿਆ ਗਿਆ ਸੀ।
ਹੂੰ
ਔਰ navjot ਸਿੰਘ sidhu ਅਜਿਹਾ ਕਿਰਦਾਰ ਹੈ ਕਿ ਅਗਰ congress ਪਾਰਟੀ ਨੇ ਉਹਨੂੰ ਰੋਕਿਆ, ਜਦ ਤੱਕ congress ਪਾਰਟੀ ਨਹੀਂ ਕਹੇਗੀ, navjot ਸਿੰਘ sidhu ਮੈਨੂੰ ਨਹੀਂ ਲੱਗਦਾ ਕਿ congress ਪਾਰਟੀ ਦੇ ਪ੍ਰਚਾਰ 'ਚ ਜਾਏਗਾ। ਬੀਤੇ ਕੁਝ ਦਿਨਾਂ ਤੋਂ navjot sidhu ਠੀਕ ਹੈ ਆਪਣੇ ਪਰਿਵਾਰਕ ਰੁਝੇਵਿਆਂ ਦੇ ਵਿੱਚ ਨੇ, ਥੋੜਾ ਜਿਹਾ ਜ਼ਿੰਦਗੀ ਦਾ ਆਨੰਦ ਲੈਂਦੇ ਵੀ navjot ਸਿੰਘ sidhu ਨਜ਼ਰ ਆਏ।
ਜੀ
ਜਿਹੜਾ ਵਿਅਕਤੀ ਇੰਨਾ ਲੰਮਾ ਸਮਾਂ ਜੇਲ੍ਹ 'ਚ ਕੱਟਿਆ ਆ, ਔਰ ਉਹ ਜੇਲ੍ਹ ਵੀ ਕਿਉਂ ਕੱਟਣੀ ਪਈ ਸਾਨੂੰ ਸਾਰਿਆਂ ਨੂੰ ਪਤਾ ਹੈ।
ਜੀ ਹੂੰ
ਅਗਰ ਉਹ ਆਪਣੇ ਪਰਿਵਾਰ ਨਾਲ ਖੁਸ਼ੀਆਂ ਦੇ ਪਲ ਸਾਂਝੇ ਕਰ ਰਿਹਾ ਹੈ ਤੇ ਕੁਝ ਲੋਕ ਮੈਨੂੰ ਲੱਗਦਾ ਹੈ ਉਹਨਾਂ ਦੀ ਨਿੱਜਤਾ ਦੇ ਉੱਤੇ ਵੀ ਅਗਰ ਸਵਾਲ ਚੱਕ ਰਹੇ ਨੇ, ਮੈਨੂੰ ਲੱਗਦਾ ਨਹੀਂ ਚੱਕਣਾ ਚਾਹੀਦਾ। ਪੰਜਾਬ ਦੇ ਲਈ navjot ਸਿੰਘ sidhu ਕਦੇ ਨਹੀਂ ਭੱਜਿਆ, ਔਰ ਅਗਰ navjot ਸਿੰਘ sidhu ਕੁਝ ਦਿਨ ਪ੍ਰੈਸ ਕਾਨਫਰੰਸ ਜਾਂ ਬਿਆਨਬਾਜ਼ੀ ਨਹੀਂ ਕਰੂਗਾ ਤੇ ਪੰਜਾਬ ਦਾ ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਫਿਰ ਵੀ ਸਾਰਿਆਂ ਨੂੰ ਡੈਮੋਕ੍ਰੇਸੀ 'ਚ ਹੱਕ ਹੈ, navjot ਸਿੰਘ sidhu ਨੂੰ ਵੀ ਨਿੰਦਿਆ ਜਾ ਸਕਦਾ ਹੈ ਜੇ ਬਾਕੀਆਂ ਨੂੰ ਨਿੰਦਿਆ ਜਾ ਸਕਦਾ। ਸੋ ਮੀਡੀਆ ਦਾ ਜਾਂ ਬੁੱਧੀਜੀਵੀਆਂ ਦਾ ਹੱਕ ਹੈ, ਉਹਨਾਂ ਦੇ ਹੱਕ ਤੇ ਆਪਾਂ ਡਾਕਾ ਨਹੀਂ ਮਾਰ ਸਕਦੇ। ਪਰ ਜਿਹੜੀ ਤੁਹਾਡੀ ਗੱਲ ਪ੍ਰਗਟ ਸਿੰਘ ਵਾਲੀ ਆਈ ਸੀ, ਪ੍ਰਗਟ ਸਿੰਘ ਹਾਲ ਦੀ ਘੜੀ congress ਪਾਰਟੀ ਪ੍ਰਧਾਨ ਬਣਾਵੇ ਮੈਨੂੰ ਸੰਭਾਵਨਾ ਘੱਟ ਲੱਗਦੀ ਹੈ। ਭਵਿੱਖ 'ਚ ਪ੍ਰਗਟ ਸਿੰਘ ਪ੍ਰਧਾਨ ਦੇ ਵੀ ਦਾਅਵੇਦਾਰ ਨੇ ਔਰ ਮੁੱਖ ਮੰਤਰੀ ਦੇ ਵੀ ਦਾਅਵੇਦਾਰ ਨੇ, ਲੇਕਿਨ ਪਹਿਲਾਂ navjot ਸਿੰਘ sidhu ਹੈ ਮੁੱਖ ਮੰਤਰੀ ਦਾ ਦਾਅਵੇਦਾਰ। ਹੁਣ ਮੌਜੂਦਾ ਸਮੇਂ 'ਚ ਪ੍ਰਧਾਨ ਕੌਣ? ਮੈਨੂੰ ਇਹ ਲੱਗਦਾ ਅਗਰ congress ਪਾਰਟੀ ਮੁੱਖ ਮੰਤਰੀ ਦਾ ਚਿਹਰਾ navjot sidhu ਨੂੰ ਲੈ ਕੇ ਆਏਗੀ, ਜਾਂ ਚਰਨਜੀਤ ਸਿੰਘ ਚੰਨੀ ਦੁਬਾਰਾ ਆਉਣਗੇ ਮੁੱਖ ਮੰਤਰੀ ਦਾ ਚਿਹਰਾ, ਜਾਂ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਦਾ ਚਿਹਰਾ ਆਉਣਗੇ, ਜਾਂ ਸੁਖਜਿੰਦਰ ਰੰਧਾਵਾ ਸਾਹਿਬ ਮੁੱਖ ਮੰਤਰੀ ਦਾ ਚਿਹਰਾ ਆਉਣਗੇ, ਜਾਂ ਰਾਜਾ ਵੜਿੰਗ ਸਾਹਿਬ ਮੁੱਖ ਮੰਤਰੀ ਦਾ ਚਿਹਰਾ ਆਉਣਗੇ, ਜਾਂ ਪ੍ਰਗਟ ਸਾਹਿਬ ਮੁੱਖ ਮੰਤਰੀ ਦਾ ਚਿਹਰਾ ਆਉਣਗੇ, ਤੇ ਫਿਰ ਪ੍ਰਧਾਨ
ਜੀ
ਗੈਰ ਸਿੱਖ ਹੋਣਾ ਚਾਹੀਦਾ। ਇਸ ਕਰਕੇ ਜੇ ਮੈਂ ਪ੍ਰਧਾਨਗੀ ਦੀ ਗੱਲ ਕਰਾਂ, ਪੰਜਾਬ ਪ੍ਰਦੇਸ਼ congress ਕਮੇਟੀ 'ਚ ਔਰ ਕੁੱਲ ਹਿੰਦ congress ਦੇ ਵਿੱਚ ਇੱਕ ਵੱਡਾ ਲੀਡਰ ਹੈ, ਮੇਰੀ ਜਾਣਕਾਰੀ ਮੁਤਾਬਕ ਉਹਦਾ ਨਾਮ ਬਤੌਰ ਪ੍ਰਧਾਨ ਸਭ ਤੋਂ ਅੱਗੇ ਚੱਲ ਰਿਹਾ।
ਜੀ,
ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਉਹ ਨਾਮ ਹੈ ਮਨੀਸ਼ ਤਿਵਾੜੀ।
ਬਿਲਕੁਲ ਠੀਕ ਹੈ,
ਮਨੀਸ਼ ਤਿਵਾੜੀ ਹਿੰਦੂ ਔਰ ਸਿੱਖ ਪਰਿਵਾਰ ਦਾ ਸੁਮੇਲ ਹੈ। ਉਹਨਾਂ ਦੇ ਮਾਤਾ ਜੀ ਸਿੱਖ ਪਰਿਵਾਰ ਨੂੰ ਸੰਬੰਧ ਰੱਖਦੇ ਸੀ।
ਬਿਲਕੁਲ ਜੀ।
ਔਰ ਮੈਨੂੰ ਲੱਗਦਾ ਹੈ ਕਿ ਮਨੀਸ਼ ਤਿਵਾੜੀ ਹਿੰਦੂ ਚਿਹਰੇ ਦੇ ਤੌਰ ਤੇ ਪ੍ਰਧਾਨ ਦੇ ਦਾਅਵੇਦਾਰ ਸਭ ਤੋਂ ਅੱਗੇ ਨੇ, ਅਗਰ ਰਾਜਾ ਵੜਿੰਗ ਨੂੰ ਹਟਾ ਕੇ ਪ੍ਰਧਾਨ ਬਦਲ। ਹਾਲ ਦੀ ਘੜੀ ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਮੇਰੀ ਨਜ਼ਰ 'ਚ ਖਤਰਾ ਨਹੀਂ ਹੈ, ਕਿਉਂਕਿ ਹਲੇ ਰਾਜਾ ਵੜਿੰਗ ਦੀ ਪਿਛਲੇ ਸਮੇਂ ਦੇ ਵਿੱਚ congress ਪਾਰਟੀ ਦੇ ਵਿੱਚ ਪਕੜ ਠੀਕ ਹੈ, ਰਾਹੁਲ ਗਾਂਧੀ ਤੱਕ ਉਹਨਾਂ ਦਾ ਦਖਲ ਠੀਕ ਹੈ, ਔਰ ਰਾਜਾ ਵੜਿੰਗ ਨੇ ਕੋਈ ਇਸ ਤਰੀਕੇ ਦੀਆਂ ਬਲੰਡਰ ਗਲਤੀਆਂ ਵੀ ਨਹੀਂ ਕੀਤੀਆਂ ਪਿਛਲੇ ਦਿਨਾਂ 'ਚ ਜਿਨ੍ਹਾਂ ਨੂੰ ਅਸੀਂ ਆਧਾਰ ਬਣਾ ਲਈਏ ਵੀ ਰਾਜਾ ਵੜਿੰਗ ਨੂੰ ਹਟਾਇਆ ਜਾ ਸਕਦਾ ਹੈ। ਹਾਂ, ਕਈ ਵਾਰੀ ਪਾਰਟੀਆਂ ਕੀ ਕਰਦੀਆਂ, ਇੱਕ ਸਮੇਂ ਬਾਅਦ ਸੰਗਠਨ ਬਦਲਦੀਆਂ ਕਿ ਅਸੀਂ ਸੰਗਠਨ ਬਦਲਣਾ ਹੈ, ਪੰਜਾਬ ਦੀ congress ਕਮੇਟੀ ਨਵੇਂ ਸਿਰੇ ਤੋਂ ਬਣਾਉਣੀ ਹੈ, ਪੀਸੀਸੀ ਕਹਿੰਦੇ ਨੇ। ਅਗਰ ਪੀਸੀਸੀ ਨਵੇਂ ਸਿਰੇ ਤੋਂ ਬਣਾਉਣੀ ਹੈ, ਅਗਰ ਹਾਈ ਕਮਾਂਡ ਚਾਹਵੇ ਪੀਸੀਸੀ ਸਾਰੀ ਨਵੇਂ ਸਿਰੇ ਬਣ ਸਕਦੀ ਹੈ, ਰਾਜਾ ਵੜਿੰਗ ਫੇਰ ਪ੍ਰਧਾਨ ਵੀ ਬਣ ਸਕਦੇ ਨੇ।
ਬਿਲਕੁਲ।
ਪਰ ਕਿਉਂਕਿ ਹਮੇਸ਼ਾ ਬੈਕਗ੍ਰਾਉਂਡ ਦੇ ਵਿੱਚ ਸੋਚ ਪੋਲੀਟੀਕਲ ਪਾਰਟੀਆਂ ਦੀ ਇਹ ਹੁੰਦੀ ਹੈ ਕਿ ਅਸੀਂ ਮੁੱਖ ਮੰਤਰੀ ਪੰਜਾਬ 'ਚ ਸਿੱਖ ਚਿਹਰਾ ਬਣਾਉਣਾ ਹੈ, ਇਸ ਕਰਕੇ ਉਹ ਗੈਰ ਸਿੱਖ ਨੂੰ ਬਤੌਰ ਪ੍ਰਧਾਨ ਲੈ ਕੇ ਆਉਂਦੇ ਨੇ।
ਹੂੰ
Aam Aadmi ਪਾਰਟੀ ਨੇ ਦੇਖੋ, ਉਹਨਾਂ ਨੂੰ ਪਤਾ ਹੈ ਕਿ ਸਤਾਈ ਦੇ ਵਿੱਚ ਵੀ ਸਾਡਾ ਮੁੱਖ ਮੰਤਰੀ ਦਾ ਚਿਹਰਾ ਭਗਵੰਤ ਮਾਨ ਹੀ ਹੋਏਗਾ, ਇਸ ਕਰਕੇ ਉਹ ਅਮਨ ਅਰੋੜਾ ਨੂੰ ਬਤੌਰ ਪ੍ਰਧਾਨ ਅਗਵਾਈ ਉਹਨਾਂ ਨੇ ਦਿੱਤੀ ਹਿੰਦੂ ਚਿਹਰੇ ਨੂੰ। ਪਰ bjp ਵੀ bjp ਵੀ ਸੁਨੀਲ ਜਾਖੜ ਉਹਨਾਂ ਨੂੰ ਤੁਸੀਂ ਵੇਖੋ, ਉਹਨਾਂ ਨੇ ਹਜੇ ਤੱਕ ਪ੍ਰਧਾਨ ਬਰਕਰਾਰ ਰੱਖਿਆ, ਕਿਉਂਕਿ bjp ਨੂੰ ਵੀ ਪਤਾ ਹੈ ਕਿ ਅਸੀਂ ਪੰਜਾਬ 'ਚ ਬਤੌਰ ਮੁੱਖ ਮੰਤਰੀ ਸਿੱਖ ਚਿਹਰਾ ਅੱਗੇ ਵਧਾਵਾਂਗੇ, ਇਹਦੀ ਸੰਭਾਵਨਾ ਜ਼ਿਆਦਾ ਹੈ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੀ ਸਿਆਸਤ 'ਚ, congress 'ਚ ਅਗਰ ਚੇਂਜ ਹੁੰਦੀ ਹੈ ਪ੍ਰਧਾਨ, ਤੇ ਫਿਰ ਮਨੀਸ਼ ਤਿਵਾੜੀ ਨੰਬਰ ਇੱਕ ਤੇ ਨੇ। ਉਸ ਤੋਂ ਬਾਅਦ ਵਿਜੇਂਦਰ ਸਿੰਗਲਾ ਦਾ ਨਾਮ ਵੀ ਚੱਲਦਾ, ਭਾਰਤ ਭੂਸ਼ਣ ਆਸ਼ੂ ਦਾ ਨਾਮ ਵੀ ਚੱਲਦਾ, ਪਰ ਭਾਰਤ ਭੂਸ਼ਣ ਆਸ਼ੂ ਔਰ ਰਾਜ ਔਰ ਵਿਜੇਂਦਰ ਸਿੰਗਲਾ, ਇਹਨਾਂ ਦੇ ਦਾਅਵੇ ਹਾਲ ਦੀ ਘੜੀ ਕਮਜ਼ੋਰ ਨੇ। ਇਹ ਲੀਡਰ congress ਪਾਰਟੀ ਲਈ ਮਹੱਤਵਪੂਰਨ ਨੇ, ਹਾਲ ਦੀ ਘੜੀ ਇਹਨਾਂ ਦੇ ਦਾਅਵੇ ਕਮਜ਼ੋਰ ਨੇ। ਹਜੇ ਮਨੀਸ਼ ਤਿਵਾੜੀ ਦਾ ਦਾਅਵਾ ਮੈਂ ਉੱਪਰ ਵੇਖਦਾ।
Dalla ਸਾਹਿਬ, ਆਪਾਂ ਅਕਾਲੀ ਸਿਆਸਤ ਦੇ ਉੱਤੇ ਵੀ ਥੋੜੀ ਚਰਚਾ ਕਰੀਏ। ਗੁਰਪ੍ਰਤਾਪ ਵਡਾਲਾ ਹੁਣਾਂ ਦਾ ਕੱਲ ਇੱਕ ਵੀਡੀਓ ਜਿਹੜਾ ਉਹ ਵਾਇਰਲ ਹੋਇਆ, ਜਿਹਦੇ ਵਿੱਚ ਉਹਨਾਂ ਨੇ ਸ਼ਰੇਆਮ ਇਹ ਗੱਲ ਆਖੀ ਹੈ ਕਿ ਭਾਵਾਂ ਮੈਨੂੰ ਅਕਾਲੀ ਦਲ ਵੱਲੋਂ ਫਰੀਦਕੋਟ ਜ਼ਿਲ੍ਹੇ ਦਾ ਅਬਜ਼ਰਵਰ ਨਿਯੁਕਤ ਕਰ ਦਿੱਤਾ ਗਿਆ, ਪਰ ਮੈਂ ਉਸ ਸੱਤ ਮੈਂਬਰੀ ਕਮੇਟੀ ਦਾ ਨੁਮਾਇੰਦਾ ਵਾਂ ਜਿਨ੍ਹਾਂ ਨੇ ਭਰਤੀ ਪ੍ਰਕਿਰਿਆ ਦੇ ਉੱਤੇ ਨਜ਼ਰ ਰੱਖਣੀ ਸੀ। ਹਾਂ, ਅਗਰ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਆਉਂਦਾ ਕਿ ਤੁਸੀਂ ਫਰੀਦਕੋਟ ਜਾਓ ਤਾਂ ਮੈਂ ਜ਼ਰੂਰ ਜਾਊਂਗਾ, ਨਹੀਂ ਤਾਂ ਮੈਂ ਬਿਲਕੁਲ ਨਹੀਂ ਜਾਣਾ। ਭਾਵ ਕਿ ਉਹਨਾਂ ਦੇ ਜਿਹੜੇ ਬਾਗੀ ਤੇਵਰ ਸੀ ਉਹ ਬਰਕਰਾਰ ਹੈ। ਇਸੇ ਦੇ ਨਾਲ ਹੀ ਅਠਾਈ ਤਰੀਕ ਨੂੰ ਜਿਹੜੀ meeting ਸੱਦੀ ਗਈ ਹੈ dalla ਸਾਹਿਬ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਸੱਦਾ ਨਹੀਂ ਭੇਜਿਆ ਗਿਆ, ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ।
ਦੇਖੋ, ਇਹ ਚਰਚਾਵਾਂ ਮੈਂ ਵੀ ਸੁਣੀਆਂ ਨੇ ਬੁੱਧੀਜੀਵੀਆਂ ਦਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੱਦਾ ਨਹੀਂ ਭੇਜਿਆ ਗਿਆ। ਮੈਨੂੰ ਇਹ ਲੱਗਦਾ ਹੈ ਕਿ ਪਿਛਲੇ ਸਮੇਂ 'ਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਜਾਂਚ ਉਹਨਾਂ ਦੇ ਮਾਮਲੇ 'ਚ ਵਧਾ ਦਿੱਤੀ ਗਈ, ਉਹ ਇੱਕ ਮਹੀਨਾ ਹੋਰ ਵਧਾਈ ਗਈ ਸੀ।
ਜੀ ਹੂੰ
ਹਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਨਹੀਂ ਦੱਸਿਆ ਵੀ ਕੀ ਉਹ ਜਾਂਚ ਸ਼ੁਰੂ ਹੋ ਚੁੱਕੀ ਹੈ, ਕੀ ਉਹ ਜਾਂਚ ਹੋ ਰਹੀ ਹੈ, ਕੀ ਉਹ ਜਾਂਚ ਮੁਕੰਮਲ ਹੋ ਗਈ, ਕੀ ਉਹ ਜਾਂਚ ਮੁਕੰਮਲ ਹੋਣ ਦੇ ਕਿਨਾਰੇ ਹੈ। ਉਧਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੱਦਾ ਨਾ ਭੇਜਿਆ ਜਾਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਹੈ। ਉਂਝ ਇਹਨੂੰ ਅਸੀਂ ਇਸ ਸੰਦਰਭ 'ਚ ਦੇਖ ਸਕਦੇ ਹਾਂ ਸੰਦੀਪ ਜੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀ ਕਿ ਅਗਰ ਦੋ ਦਸੰਬਰ ਦੇ ਫੈਸਲੇ ਨੂੰ ਤੇ ਸਬੰਧ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ meeting ਹੁੰਦੀ ਹੈ ਤੇ ਮੈਂ ਉਹਦਾ ਹਿੱਸਾ ਨਹੀਂ ਬਣਾਂਗਾ।
ਹੂੰ
ਇਹ ਵੀ ਇੱਕ ਕਾਰਨ ਹੋ ਸਕਦਾ ਹੈ, ਕਿਉਂਕਿ ਜਿਹੜੀ meeting ਹੋਣੀ ਹੈ ਉਹ ਨਿਸ਼ਚਿਤ ਤੌਰ ਤੇ ਦੋ ਦਸੰਬਰ ਦੇ ਫੈਸਲਿਆਂ ਦੇ ਸਬੰਧ 'ਚ ਹੀ ਹੋਣੀ, ਭਾਵੇਂ ਉਹਦੇ ਵਿੱਚ ਸੱਤ ਮੈਂਬਰੀ ਕਮੇਟੀ ਤੇ ਵਿਚਾਰ ਹੋਣਾ ਹੈ, ਭਾਵੇਂ ਉਹਦੇ ਵਿੱਚ ਇਸ ਗੱਲ ਤੇ ਵਿਚਾਰ ਹੋਣਾ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਮੈਂਬਰਸ਼ਿਪ ਅਭਿਆਨ ਸ਼ੁਰੂ ਕੀਤਾ ਹੈ ਉਹਨੂੰ ਮਾਨਤਾ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ, ਭਾਵੇਂ ਉਹਦੇ ਵਿੱਚ ਇਹ ਵਿਚਾਰ ਹੋਣਾ ਹੈ ਕਿ ਕੀ ਅਕਾਲੀ ਦਲ ਅਗਰ ਇਨ ਬਿਨ ਫੈਸਲੇ ਲਾਗੂ ਨਹੀਂ ਕਰਦਾ ਤੇ ਅਸੀਂ ਪ੍ਰਵਾਨਗੀ ਦੇਵਾਂਗੇ, ਭਾਵੇਂ ਉਸ ਪੰਜ ਮੈਂ ਪੰਜ ਜਥੇਦਾਰ ਸਾਹਿਬਾਨ ਇਹ ਵਿਚਾਰ ਕਰਨਗੇ ਕਿ ਅਸੀਂ ਕੋਈ ਨਵਾਂ ਹੁਕਮ ਜਾਰੀ ਕਰੀਏ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਪਹਿਲਾਂ ਖੁਦ ਕਹਿਤਾ ਸੀ ਕਿ ਉਹ ਇਸ meeting ਦਾ ਹਿੱਸਾ ਨਹੀਂ ਬਣਨਗੇ। ਮੈਨੂੰ ਲੱਗਦਾ ਇਹ ਵੀ ਇੱਕ ਕਾਰਨ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ। ਪਰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਅਹਿਮੀਅਤ ਹੈ ਪੰਥਕ ਸਿਆਸਤ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ, ਉਹਨੂੰ ਨਕਾਰਿਆ ਨਹੀਂ ਜਾ ਸਕਦਾ।
ਹੂੰ
ਅਗਰ ਅਗਰ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਕੋਈ ਇਸ ਤਰੀਕੇ ਦਾ ਬਦਲਾਅ ਕੀਤਾ ਜਾਂਦਾ ਹੈ, ਅਗਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨੂੰ ਅਪਰਵਾਨ ਕਰ ਦਿੰਦੇ ਨੇ, ਉਹਦੇ ਨਾਲ ਜਿਹੜੀ ਪੰਥਕ ਸਿਆਸਤ ਹੈ ਉਹਦੇ ਵਿੱਚ ਨਵੇਂ ਵਲਵਲੇ ਉੱਭਰਨਗੇ। ਔਰ ਮੈਂ ਸੰਦੀਪ ਜੀ ਇਹ ਦੇਖ ਰਿਹਾ ਕਿ ਅਠਾਈ ਜਨਵਰੀ ਤੋਂ ਪਹਿਲਾਂ ਅਕਾਲੀ ਦਲ ਦੀ ਤਬੀਅਤ ਦੇ ਵਿੱਚ ਬਹੁਤ ਬਦਲਾਅ ਆਇਆ।
ਹੂੰ
ਅਕਾਲੀ ਦਲ ਦੀ ਜੇ ਮੈਂ ਤਬੀਅਤ ਦੀ ਗੱਲ ਕਰਾਂ ਤੇ ਅਕਾਲੀ ਦਲ, ਜਿਵੇਂ ਤੁਸੀਂ ਦੱਸਿਆ ਕਿ ਫਰੀਦਕੋਟ ਦਾ ਅਬਜ਼ਰਵਰ ਬਣਾਉਣ ਦੀ ਪੇਸ਼ਕਸ਼ ਹੈ ਜਿਹੜੀ ਕੀਤੀ ਗਈ ਉਹਨਾਂ ਨੂੰ ਆਪਣੇ ਵਡਾਲਾ ਸਾਹਿਬ ਨੂੰ, ਵਡਾਲਾ ਜਥੇਦਾਰ ਵਡਾਲਾ ਉਹਨਾਂ ਨੂੰ, ਵਡਾਲਾ ਉਹਨਾਂ ਨੇ ਆਪ ਹੀ ਦੱਸਿਆ ਹਾਲਾਂਕਿ ਇਹ ਗੱਲ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ।
ਗੁਰਪ੍ਰਤਾਪ ਵਡਾਲਾ
ਇਹਦਾ ਮਤਲਬ ਹੈ ਅਕਾਲੀ ਦਲ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ। ਔਰ ਮੈਂ ਇਹਦੇ ਨਾਲ ਜੁੜੀ ਤੁਹਾਨੂੰ ਹੋਰ ਗੱਲ ਦੱਸਦਾ, ਅਕਾਲੀ ਦਲ ਨੇ ਇੱਕ ਅੱਧਾ ਦਿਨ ਪਹਿਲਾਂ ਤੇਈ ਜਨਵਰੀ ਨੂੰ ਇੱਕ ਟਵੀਟ ਕੀਤਾ ਡਾਕਟਰ ਦਲਜੀਤ ਸਿੰਘ ਚੀਮਾ ਨੇ।
ਜੀ।
ਉਹ ਕਹਿੰਦੇ ਕਿ ਅਗਰ ਬੀਬੀ ਸਤਵੰਤ ਕੌਰ ਜੀ ਅਕਾਲੀ ਦਲ ਦੀ ਸੇਵਾ ਕਰਨਾ ਚਾਹੁੰਦੇ ਨੇ ਤੇ ਉਹ ਅਕਾਲੀ ਦਲ ਜੁਆਇਨ ਕਰ ਸਕਦੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਪਰ ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ ਔਰ ਉਥੋਂ ਤਨਖਾਹ ਲੈ ਰਹੇ ਨੇ, ਇਸ ਕਰਕੇ ਅਗਰ ਉਹ ਅਕਾਲੀ ਦਲ ਨੂੰ ਜੁਆਇਨ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਰਿਜ਼ਾਈਨ ਕਰਨਾ ਪਏਗਾ। ਸੋ ਉਹ ਫਿਰ ਕਹਿੰਦੇ ਨੇ, ਕਹਿੰਦੇ ਸਾਨੂੰ ਉਹਨਾਂ ਨੂੰ ਜ਼ਿੰਮੇਵਾਰੀ ਦੇਣ 'ਚ ਕੋਈ ਇਤਰਾਜ਼ ਨਹੀਂ, ਪਰ ਉਹ ਮੈਂਬਰ ਨੇ। ਸੋ ਬੀਬੀ ਸਤਵੰਤ ਕੌਰ ਹੋਣਾ ਬਾਰੇ ਦੇਖੋ, ਇੱਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਇਹ ਸੁਨੇਹਾ ਦਿੱਤਾ ਵੀ ਅਸੀਂ ਬੀਬੀ ਸਤਵੰਤ ਕੌਰ ਹੋਣਾ ਨੂੰ ਕਿਉਂ ਨਹੀਂ ਬਿਨਾਂ ਅਸਤੀਫਾ ਦਿੱਤੇ ਸ਼ਾਮਲ ਕਰ ਸਕਦੇ। ਉਹਨਾਂ ਨੇ ਇਹ ਦੱਸਿਆ ਕਿ ਅਗਰ ਉਹ ਹੋਣਾ ਚਾਹਣ ਤੇ ਉਹਨਾਂ ਦਾ welcome ਹੈ, ਪਰ ਉਹਨਾਂ ਨੂੰ ਐਸਜੀਪੀਸੀ ਤੋਂ ਅਸਤੀਫਾ ਦੇਣਾ ਪੈਣਾ। ਇੱਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਅਠਾਈ ਜਨਵਰੀ ਦੀ meeting ਤੋਂ ਪਹਿਲਾਂ ਵੱਖ-ਵੱਖ ਜਿਹੜੇ ਫੈਸਲੇ ਉਹ ਨਹੀਂ ਲੈ ਸਕੇ, ਉਹਨਾਂ ਦੇ ਕਾਰਨਾਂ ਦਾ ਵਰਣਨ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ।
ਹੂੰ
ਵਡਾਲਾ ਉਹਨਾਂ ਨੂੰ ਉਹਨਾਂ ਨੇ ਪੇਸ਼ਕਸ਼ ਕਰਤੀ ਅਬਜ਼ਰਵਰ ਦੀ, ਜਿਵੇਂ ਮੀਡੀਆ ਚ ਆ ਰਿਹਾ। ਹਾਲਾਂਕਿ ਮੈਂ ਅਫੀਸ਼ੀਅਲੀ ਇਹਦੇ ਬਾਰੇ ਨਹੀਂ ਹਜੇ ਦੇਖਿਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵਡਾਲਾ ਉਹਨਾਂ ਨੇ ਤਾਂ ਆਪ ਹੀ ਕਹਿਤਾ, ਉਹ ਕਹਿੰਦੇ ਮੈਂ ਨਹੀਂ ਅਬਜ਼ਰਵਰ ਬਣਨਾ, ਬਿਲਕੁਲ ਠੀਕ ਹੈ। ਗੁਰਪ੍ਰਤਾਪ ਵਡਾਲਾ ਤਾਂ ਲੜਾਈ ਇਹ ਲੜ ਰਹੇ ਨੇ ਕਿ ਅਕਾਲੀ ਦਲ ਇਨ ਬਿਨ ਫੈਸਲੇ ਲਾਗੂ ਨਹੀਂ ਕਰ ਰਿਹਾ।
ਬਿਲਕੁਲ, ਲੜਾਈ ਇਸੇ ਗੱਲ ਦੀ ਹੈ dalla ਸਾਹਿਬ ਕਿ ਅਕਾਲੀ ਦਲ ਇਨ ਬਿਨ ਫੈਸਲੇ ਲਾਗੂ ਨਹੀਂ ਕਰ ਰਿਹਾ ਜਿਹੜੇ ਦੋ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਆ।
ਤੇ ਤੇ ਜੇ ਵਡਾਲਾ ਸਾਹਿਬ ਇਹ ਇਤਰਾਜ਼ ਜਤਾ ਰਹੇ ਨੇ ਕਿ ਅਕਾਲੀ ਦਲ ਫੈਸਲੇ ਇਨ ਬਿਨ ਲਾਗੂ ਨਹੀਂ ਕਰ ਰਿਹਾ, ਤੇ ਫਿਰ ਉਹ ਅਬਜ਼ਰਵਰ ਦੀ ਪੋਸਟ ਸਵੀਕਾਰ ਕਰ ਵੀ ਨਹੀਂ ਸੀ ਸਕਦੇ। ਸੋ ਇਸ ਕਰਕੇ ਉਹਨਾਂ ਨੇ ਇਹੀ ਕਿਹਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਹਰ ਜਾ ਕੇ ਕੁਝ ਨਹੀਂ ਕਰ ਸਕਦਾ। ਸੋ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਉਹ ਕਹਿੰਦੇ ਮੈਨੂੰ ਕਹਿ ਦੇਣ ਤੇ ਫਿਰ ਮੈਂ ਸਭ ਕੁਝ ਪ੍ਰਵਾਨ ਕਰ ਲੂੰਗਾ। ਸੋ ਅਠਾਈ ਤਰੀਕ ਨੂੰ ਅਕਾਲੀ ਪੋਲਿਟਿਕਸ ਦਾ ਨਿਤਾਰਾ ਹੋਣਾ ਹੈ। ਮੈਨੂੰ ਇਹ ਲੱਗਦਾ ਹੈ ਜਥੇਦਾਰ ਸਾਹਿਬ, ਪੰਜ ਜਥੇਦਾਰ ਸਾਹਿਬ ਬਿਲਕੁਲ ਇਸ ਤਰ੍ਹਾਂ ਦਾ ਫੈਸਲਾ ਕਰਨਗੇ ਜਿਹਦੇ ਨਾਲ ਜਿਹੜੀ ਅਕਾਲੀ ਸਿਆਸਤ ਦੇ ਵਿੱਚ ਇੱਕ ਨਵੀਂ ਦੁਚਿੱਤੀ ਬਣੀ ਹੋਈ ਹੈ ਉਹ ਖਤਮ ਹੋਏਗੀ।
ਜੀ,
ਦੇਖੋ, ਦੋ ਦਸੰਬਰ ਦੇ ਫੈਸਲੇ ਵੇਲੇ ਇਹ ਮੰਨਿਆ ਜਾ ਰਿਹਾ ਸੀ ਕਿ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਰਹੇਗੀ, ਅਕਾਲੀ ਦਲ ਦੇ ਵਿੱਚ ਕੋਈ ਧੜੇਬਾਜ਼ੀ ਨਹੀਂ ਰਹੇਗੀ, ਅਕਾਲੀ ਦਲ ਦੀ ਸਥਿਤੀ ਸਾਫ਼ ਹੋ ਜਾਏਗੀ ਔਰ ਅਗਰ ਅਕਾਲੀ ਲੀਡਰ ਸਜ਼ਾਵਾਂ ਭੁਗਤ ਲੈਣਗੇ ਤੇ ਕੌਮ ਉਹਨਾਂ ਨੂੰ ਮਾਫ ਕਰ ਦੇਗੀ। ਪਰ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਸਜ਼ਾ ਸਾਰਿਆਂ ਨੇ ਪੂਰੀ ਸ਼ਰਧਾ ਨਾਲ ਲਵਾਈ, ਸਜ਼ਾ ਸਾਰਿਆਂ ਨੇ ਪੂਰੀ ਸ਼ਰਧਾ ਦੇ ਨਾਲ ਭੁਗਤੀ, ਲੇਕਿਨ ਇਸ ਦੇ ਬਾਵਜੂਦ ਵੀ ਲੋਕਾਂ 'ਚ ਇਹ ਸੁਨੇਹਾ ਨਹੀਂ ਗਿਆ ਕਿ ਅਕਾਲੀ ਦਲ ਸੰਗਠਿਤ ਹੋ ਗਿਆ।
ਜੀ।
ਕਿਉਂ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਮੰਨਣ, ਲਾਗੂ ਕਰਨ ਦੇ ਵਿੱਚ ਜਿਹੜੀ ਪ੍ਰਕਿਰਿਆ ਅਪਣਾਈ ਗਈ, ਉਹਦੇ ਨਾਲੋਂ ਬਿਹਤਰ ਪ੍ਰਕਿਰਿਆ ਅਕਾਲੀ ਦਲ ਵਰਤ ਸਕਦਾ ਸੀ।
ਹੂੰ
ਸੋ ਅਕਾਲੀ ਦਲ ਉਸੇ ਸਮੇਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਵੀ ਦੱਸਦਾ ਕਿ ਕਨਸਟੀਟਿਊਸ਼ਨਲ ਦਿੱਕਤਾਂ ਕੀ ਨੇ ਔਰ ਜਥੇਦਾਰ ਸਾਹਿਬ ਨੂੰ ਵੀ ਵਫਦ ਦੇ ਰੂਪ ਦੇ ਵਿੱਚ ਮਿਲ ਕੇ ਬੇਨਤੀਆਂ ਕਰਦੇ। ਜਿਹੜਾ ਇੰਤਜ਼ਾਰ ਚੱਲਦਾ ਰਿਹਾ ਨਾ ਅਕਾਲੀ ਦਲ ਵੱਲੋਂ ਕਿ ਜੀ ਸ਼ਹੀਦੀ ਦਿਨ ਨੇ, ਇਹਨਾਂ ਤੋਂ ਬਾਅਦ ਕਰਾਂਗੇ। ਪਹਿਲਾਂ ਉਹਨਾਂ ਨੇ ਕਿਹਾ ਜੀ ਸੇਵਾ ਤੋਂ ਬਾਅਦ ਕਰਾਂਗੇ, ਸਜ਼ਾ ਭੁਗਤ ਰਹੇ ਨੇ। ਫਿਰ ਮਾਘੀ ਕਾਨਫਰੰਸ ਤੋਂ ਤੁਰੰਤ ਪਹਿਲਾਂ ਉਹਨਾਂ ਨੇ ਵਰਕਿੰਗ ਕਮੇਟੀ ਬੁਲਾ ਕੇ ਫੈਸਲੇ ਕੀਤੇ ਔਰ ਜਿਹੜਾ ਉਹਨਾਂ ਨੇ ਮਾਘੀ ਦੀ ਕਾਨਫਰੰਸ ਤੇ ਇੱਕ ਮਤਾ ਆਇਆ ਕਿ ਪ੍ਰਕਾਸ਼ ਸਿੰਘ badal ਨੂੰ ਜਿਹੜਾ ਫਖਰੇ ਕੌਮ, ਉਹਦੇ ਤੇ ਪੁਨਰ ਵਿਚਾਰ ਕੀਤਾ ਜਾਵੇ। ਹੁਣ ਇਹ ਆਪਣੇ ਆਪ 'ਚ ਬਹੁਤ ਦਿਲਚਸਪ ਗੱਲ ਹੈ ਕਿ ਸਿੰਘ ਸਹਿਬਾਨ ਨੇ ਜਿਹੜੇ ਉਹ ਫਖਰੇ ਕੌਮ ਦੇ ਉੱਤੇ ਪੁਨਰ ਵਿਚਾਰ ਕਰਨਗੇ, ਜਿਸ ਨੂੰ ਉਹਨਾਂ ਨੇ ਰੱਦ ਕੀਤਾ ਉਸ ਤੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ
ਵਾਕਈ dalla ਸਾਹਿਬ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ।
ਇੱਕ ਵੱਡਾ ਸਵਾਲ ਹੈ।
ਅਠਾਈ ਤਰੀਕ ਵਾਲੀ meeting ਜਿਹੜੀ ਹੈ ਇਹ ਵੀ ਬੜੀ ਦਿਲਚਸਪ ਹੋਏਗੀ, ਉਹਦੇ ਵਿੱਚ ਕੀ ਨਵੇਂ ਜਿਹੜੇ ਆ ਉਹ ਰੈਜ਼ੋਲੂਸ਼ਨਸ ਪਾਸ ਹੁੰਦੇ ਆ, ਵਾਕਈ ਇਹ ਦਿਲਚਸਪ ਗੱਲ ਹੋਏਗੀ।
ਸੋ ਇਸੇ ਕਰਕੇ ਨਜ਼ਰ ਸੰਦੀਪ ਜੀ ਸਾਰਿਆਂ ਦੀ ਨਾ ਹੁਣ ਅਠਾਈ ਜਨਵਰੀ ਤੇ ਆ ਗਈ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਅਗਰ ਸੱਦਾ ਨਹੀਂ ਗਿਆ ਉਹ ਤਾਂ ਨਹੀਂ ਜਾਣਗੇ, ਪਰ ਅਠਾਈ ਜਨ ਜਨਵਰੀ ਦੀ meeting ਦੇ ਫੈਸਲਿਆਂ ਦਾ ਗਿਆਨੀ ਹਰਪ੍ਰੀਤ ਸਿੰਘ ਦਾ ਰਿਐਕਸ਼ਨ ਬਹੁਤ ਅਹਿਮੀਅਤ ਵਾਲਾ ਹੋਏਗਾ ਕਿ ਗਿਆਨੀ ਹਰਪ੍ਰੀਤ ਸਿੰਘ ਕੀ ਕਹਿਣਾ ਚਾਹੁੰਦੇ।
ਜੀ dalla ਸਾਹਿਬ, ਇਹਦੇ ਨਾਲ ਹੀ ਆਪਾਂ ਥੋੜੀ ਜਿਹੀ ਚਰਚਾ ਇੱਥੇ ਵੀ ਕਰੀਏ ਵੀ delhi ਦੇ ਵਿੱਚ ਇਸ ਵਕਤ ਕੀ ਚੱਲ ਰਿਹਾ, ਕਿਹੜੀ ਪਾਰਟੀ ਜਿਹੜੀ ਆ ਉਹ ਇਸ ਵੇਲੇ ਵੋਟਰਾਂ ਨੂੰ ਲੁਭਾਉਣ ਦੇ ਵਿੱਚ ਕਾਮਯਾਬ ਹੋ ਰਹੀ ਹੈ। ਹਾਲਾਂਕਿ ਪਿਛਲੇ ਤਿੰਨ ਟਰਮ ਤੋਂ ਤਾਂ ਉੱਥੇ aam aadmi ਪਾਰਟੀ ਆ, ਇੱਕ ਵਾਰੀ ਉਣੰਜਾ ਦਿਨ ਦੀ ਸਰਕਾਰ ਰਹੀ ਤੇ ਦੋ ਟਰਮਸ ਇਹਨਾਂ ਨੇ ਪ੍ਰੋਪਰ ਪੂਰੀਆਂ ਕੀਤੀਆਂ। ਇਸ ਵਕਤ delhi ਦੀ ਕੀ ਸਥਿਤੀ ਹੈ dalla ਸਾਹਿਬ?
ਦੇਖੋ, ਕਿਹੜੀ ਪਾਰਟੀ ਵੋਟਰਾਂ ਨੂੰ ਲੁਭਾਉਣ 'ਚ ਕਾਮਯਾਬ ਹੋਈ, ਇਹਦਾ ਫੈਸਲਾ ਰਿਜ਼ਲਟ ਨੇ ਹੀ ਕਰਨਾ ਹੈ। ਪਰ ਮੈਂ ਇੱਕ ਗੱਲ ਸਾਂਝੀ ਕਰੂੰਗਾ ਸੰਦੀਪ ਜੀ, ਭਗਵੰਤ ਮਾਨ ਇੱਕ ਵਾਰ ਮੁੜ ਤੋਂ aam aadmi ਪਾਰਟੀ ਦੇ ਵਿੱਚ ਇਹ ਸਾਬਤ ਕਰਨ 'ਚ ਕਾਮਯਾਬ ਹੋਏ ਨੇ ਕਿ ਉਹਨਾਂ ਦੀ ਬਤੌਰ ਪੋਲੀਟੀਕਲ ਲੀਡਰ ਅਹਿਮੀਅਤ ਕੀ ਹੈ।
ਬਿਲਕੁਲ ਅੱਠ
ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਲੱਗਦਾ ਸੀ ਕਿ ਭਗਵੰਤ ਮਾਨ ਨੂੰ ਲਾਂਭੇ ਲਾਂਭੇ ਕਰ ਦਿੱਤਾ ਜਾਣਾ ਹੈ, ਬਦਲ ਦੇਣਗੇ। ਭਗਵੰਤ ਮਾਨ ਨੇ aam aadmi ਪਾਰਟੀ ਦੇ ਚੋਣ ਪ੍ਰਚਾਰ ਨੂੰ ਦਿੱਲੀ 'ਚ ਸਾਂਭ ਰੱਖਿਆ ਔਰ ਮੇਰੇ ਕੋਲੇ ਜਿਹੜੀਆਂ ਜਾਣਕਾਰੀਆਂ ਨੇ, ਕੋਈ ਇਸ ਤਰ੍ਹਾਂ ਦਾ ਕੈਂਡੀਡੇਟ ਨਹੀਂ ਹੈ ਜਿਹੜਾ ਭਗਵੰਤ ਮਾਨ ਦੀ ਮੰਗ ਨਹੀਂ ਕਰ ਰਿਹਾ।
ਜੀ ਹੂੰ
ਪਹਿਲਾਂ ਇੱਕ ਇੱਕ ਦੋ ਦੋ ਰੋਡ ਸ਼ੋਅ ਕਰ ਰਹੇ ਸੀ, ਪੰਜ ਪੰਜ ਕੈਂਡੀਡੇਟ ਇੱਕ ਇੱਕ ਦਿਨ 'ਚ ਚਾਹੁੰਦੇ ਨੇ ਕਿ ਭਗਵੰਤ ਮਾਨ ਉਹਨਾਂ ਦੇ ਲਈ ਰੋਡ ਸ਼ੋਅ ਕਰਨ। ਸੋ ਮਤਲਬ aam aadmi ਪਾਰਟੀ ਦੇ ਵਿੱਚ ਅਰਵਿੰਦ kejariwal ਤੋਂ ਬਾਅਦ ਅਗਰ ਕੋਈ ਵਿਅਕਤੀ ਡਿਮਾਂਡ 'ਚ ਹੈ ਦਿੱਲੀ ਦੀਆਂ ਚੋਣਾਂ 'ਚ ਕੈਂਡੀਡੇਟਾਂ ਵੱਲੋਂ, ਉਹ ਭਗਵੰਤ ਮਾਨ ਹੈ।
ਹੂੰ
ਔਰ ਭਗਵੰਤ ਮਾਨ ਉਹਨਾਂ ਦੇ ਰੋਡ ਸ਼ੋਅ ਦੇ ਵਿੱਚ ਅਸੀਂ ਵੱਡਾ ਰਸ਼ ਦੇਖ ਰਹੇ ਹਾਂ। ਮੈਂ ਤਾਂ ਇਹ ਕਹੂੰਗਾ,
ਤੇ dalla ਸਾਹਿਬ, ਹਾਂਜੀ,
ਜਿਹੜੀ ਜਿਹੜੀ ਗੱਲ ਸੁਰੱਖਿਆ ਵਾਲੀ ਹੈ, ਤੁਸੀਂ ਕੱਲ ਵੇਖੋ, ਕੱਲ ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਬੀਬੀ ਆਤਸ਼ੀ ਦੇ ਨਾਲ ਉਹ ਬੈਠੇ ਸੀ ਔਰ ਭਗਵੰਤ ਮਾਨ ਨੇ ਕਈ ਵੱਡੇ ਸਵਾਲ ਚੱਕੇ। ਹੁਣ ਅਰਵਿੰਦ kejariwal ਨੂੰ ਕਹਿੰਦੇ ਕਿ ਪੰਜਾਬ ਦੀ ਜਿਹੜੀ ਸੁਰੱਖਿਆ ਹੈ ਉਹਦੀ ਲੋੜ ਨਹੀਂ। ਭਗਵੰਤ ਮਾਨ ਹੁਣੀ ਕਹਿੰਦੇ ਕਿ ਇਤਰਾਜ਼ ਕਰ ਰਹੀ ਹੈ ਕੇਂਦਰ ਸਰਕਾਰ ਜਾਂ ਦਿੱਲੀ ਪੁਲਿਸ ਕਿ ਅਰਵਿੰਦ kejariwal ਨੂੰ ਪੰਜਾਬ ਦੀ ਸੁਰੱਖਿਆ ਕਿਉਂ? ਵੈਸੇ ਬੜਾ ਹੈਰਾਨੀ ਵਾਲਾ ਸਵਾਲ ਹੈ। ਹੁਣ ਤੁਸੀਂ ਦੇਖੋ, ਆਦਿੱਤਿਆਨਾਥ ਯੋਗੀ ਨੇ ਵੀ ਦਿੱਲੀ ਆ ਜਾਣਾ ਪ੍ਰਚਾਰ ਕਰਨ ਲਈ bjp ਦਾ। ਕੀ ਉਹਨਾਂ ਦੀ ਯੂਪੀ ਵਾਲੀ ਸੁਰੱਖਿਆ ਯੂਪੀ 'ਚ ਰਹਿ ਜਾਏਗੀ? ਕੀ ਉਹਨਾਂ ਨੂੰ ਦਿੱਲੀ ਪੁਲਿਸ ਪੂਰੀ ਸੁਰੱਖਿਆ ਦੇਗੀ? ਜਿਹੜਾ ਜ਼ੈਡ ਕੈਟਾਗਰੀ ਦਾ ਪ੍ਰੋਟੈਕਟੀ ਹੈ ਨਾ ਜੀ, ਉਹ ਜਿਹੜੇ ਵੀ ਸੂਬੇ 'ਚ ਜਾਂਦਾ ਹੈ ਉਹਨੂੰ ਸੁਰੱਖਿਆ ਮਿਲਦੀ ਹੈ। ਪਰ ਹੁਣ ਰਾਜਸਥਾਨ ਦਾ ਮੁੱਖ ਮੰਤਰੀ ਆਊਗਾ ਭਜਨ ਲਾਲ ਜੀ, ਕੀ ਉਹ ਆਪਣੀ ਰਾਜਸਥਾਨ ਵਾਲੀ ਸੁਰੱਖਿਆ ਛੱਡ ਕੇ ਆਉਣਗੇ? ਪੰਜਾਬ ਪੁਲਿਸ ਬਾਰੇ ਜਿਹੜੀਆਂ ਖਬਰਾਂ ਨੇ, ਹੁਣ ਭਗਵੰਤ ਮਾਨ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਗੱਲ ਚੱਕੀ, ਕਹਿੰਦੇ ਕੀ ਹੁਣ ਜਿਹੜੇ ਦੂਜੇ ਸੂਬਿਆਂ ਦੇ ਮੁੱਖ ਮੰਤਰੀ ਆਉਣਗੇ, ਰਾਜਸਥਾਨ ਦੇ ਜਾਂ ਮੱਧ ਪ੍ਰਦੇਸ਼ ਦੇ ਜਾਂ ਯੂਪੀ ਦੇ, ਕੀ ਉਹਨਾਂ ਦੇ ਨਾਲ ਉਹਨਾਂ ਦੇ ਸੂਬਿਆਂ ਦੀ ਪੁਲਿਸ ਫੋਰਸ ਨਹੀਂ ਹੋਏਗੀ? ਹੋਏਗੀ। ਅਰਵਿੰਦ kejariwal ਨੂੰ ਕਿਉਂ ਨਹੀਂ? ਅਰਵਿੰਦ kejariwal ਜਿਸ ਪਾਰਟੀ ਦੇ ਕਨਵੀਨਰ ਨੇ, ਉਸ ਪਾਰਟੀ ਦੀ ਇੱਕ ਸੂਬੇ 'ਚ ਸਰਕਾਰ ਹੈ, ਸੋ ਉਹਨਾਂ ਦੀ ਸੁਰੱਖਿਆ ਕੋਈ ਹੈਰਾਨੀ ਵਾਲੀ ਗੱਲ ਨਹੀਂ।
ਹੂੰ
ਔਰ ਭਗਵੰਤ ਮਾਨ ਨੇ ਸਾਫ਼ ਤੌਰ ਤੇ ਦਿੱਲੀ ਦੇ ਵਿੱਚ bjp ਦੇ ਨਾਲ ਸਿਆਸੀ ਪੰਗਾ ਲੈ ਰੱਖਿਆ। ਔਰ ਭਗਵੰਤ ਮਾਨ ਤੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਕਈ ਲੋਕ ਪਹਿਲਾਂ ਸਵਾਲ ਚੱਕਦੇ ਸੀ ਕਿ ਕੇਂਦਰ ਸਰਕਾਰ ਪ੍ਰਤੀ ਨਰਮ ਹੈ, ਅਸਲ 'ਚ ਭਗਵੰਤ ਮਾਨ ਇੱਕ ਮਾਹਰ ਪੋਲੀਟੀਸ਼ੀਅਨ ਬਣ ਚੁੱਕੇ ਨੇ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਮੈਂ ਸੂਬੇ 'ਚ ਕੇਂਦਰ ਦੇ ਤਾਲਮੇਲ ਨਾਲ ਸਰਕਾਰ ਕਿਵੇਂ ਚਲਾਉਣੀ ਹੈ, ਤੇ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਚੋਣਾਂ ਦੇ ਵਿੱਚ ਮੈਂ ਆਪਣੀ ਸਥਿਤੀ ਨੂੰ ਕਿਵੇਂ ਰੱਖਣਾ ਹੈ। ਹੁਣ ਸੁਰੱਖਿਆ ਦਾ ਮਾਮਲਾ ਬਹੁਤ ਜ਼ਿਆਦਾ ਭਖ ਗਿਆ ਦਿੱਲੀ ਦੇ ਵਿੱਚ ਤੇ aam aadmi ਪਾਰਟੀ, ਭਗਵੰਤ ਮਾਨ ਔਰ ਅਰਵਿੰਦ kejariwal, ਇਹ ਸਾਰੇ ਲੋਕ ਚੋਣ ਕਮਿਸ਼ਨ ਕੋਲੇ ਵੀ ਮੰਗ ਕਰ ਰਹੇ ਨੇ। ਮੈਨੂੰ ਲੱਗਦਾ ਹੈ ਕਿ ਚੋਣ ਕਮਿਸ਼ਨ ਕੋਲੇ ਜਾ ਕੇ ਵੀ ਆਉਣਗੇ ਔਰ ਇਹ ਸੁਰੱਖਿਆ ਦਾ ਮੁੱਦਾ ਵੱਡਾ ਹੈ। ਮੈਨੂੰ ਲੱਗਦਾ ਹੈ ਜਿਵੇਂ bjp ਦੇ ਇੱਕ ਲੀਡਰ ਨੇ ਤਾਂ ਪੰਜਾਬ ਦੀਆਂ ਗੱਡੀਆਂ ਤੇ ਹੀ ਸਵਾਲ ਚੱਕਤਾ ਸੀ,
ਬਿਲਕੁਲ, ਪ੍ਰਵੇਸ਼ ਵਰਮਾ ਹੋਣਾ ਨੇ,
ਪ੍ਰਵੇਸ਼ ਵਰਮਾ ਨੇ, ਜਦਕਿ ਉਹਨਾਂ ਦੇ ਜਿਹੜੇ ਪਿਤਾ ਜੀ ਸੀ ਉਹ ਪੰਜਾਬ ਦੇ ਐਡੇ ਨੇੜੇ ਰਹੇ। ਸੋ ਪ੍ਰਵੇਸ਼ ਵਰਮਾ ਮੈਨੂੰ ਲੱਗਦਾ ਹੈ ਕਾਹਲੀ ਕਾਹਲੀ ਚ ਬਿਆਨ ਦੇ ਗਏ, ਕਿਉਂਕਿ ਪੰਜਾਬੀਆਂ ਦੇ ਮਨ ਤੇ ਇਹਦਾ ਗਹਿਰਾ ਅਸਰ ਪਿਆ।
ਜੀ।
ਅਜਿਹਾ ਬਿਆਨ ਉਹਨਾਂ ਨੂੰ ਨਹੀਂ ਦੇਣਾ ਚਾਹੀਦਾ ਸੀ। ਦੇਖੋ, ਦਿੱਲੀ 'ਚ ਇਕੱਲੇ ਪੰਜਾਬ ਦੀਆਂ ਗੱਡੀਆਂ ਨਹੀਂ ਹੁੰਦੀਆਂ, ਦਿੱਲੀ ਦੇਸ਼ ਦੀ ਰਾਜਧਾਨੀ ਹੈ, ਪੂਰੇ ਮੁਲਕ ਦਾ ਉਸ ਰਾਜਧਾਨੀ ਤੇ ਹੱਕ ਹੈ। ਪੂਰੇ ਮੁਲਕ ਦੀਆਂ ਜਿਹੜੀਆਂ ਗੱਡੀਆਂ ਜਾਂਦੀਆਂ ਨੇ ਉਹ ਬਿਨਾਂ ਕਾਗਜ਼ਾਂ ਤੋਂ ਨਹੀਂ ਜਾਂਦੀਆਂ।
ਬਿਲਕੁਲ ਠੀਕ ਹੈ।
ਪੰਜਾਬ ਵਾਲੀਆਂ ਗੱਡੀਆਂ ਜਿਹੜੀਆਂ ਨੇ ਉਹ ਟੋਲ ਬੈਰੀਅਰ ਦਿੱਲੀ ਦੇ ਪਾਰ ਕਰਕੇ ਪੈਸੇ ਦੇ ਕੇ ਜਾਂਦੀਆਂ ਨੇ। ਪੰਜਾਬ ਦੀਆਂ ਗੱਡੀਆਂ ਦਿੱਲੀ 'ਚ ਮੁਫਤ ਨਹੀਂ ਜਾਂਦੀਆਂ, ਭਾਵੇਂ ਸਾਡੇ ਡਰਾਈਵਰ ਭਰਾ ਹੀ ਜਾਣ। ਇਸ ਕਰਕੇ ਇਸ ਤਰੀਕੇ ਦਾ ਜਿਹੜਾ ਬਿਆਨ ਹੈ bjp ਦੇ ਇਸ ਲੀਡਰ ਦਾ, ਮੈਂ ਉਦੋਂ ਵੀ ਗੱਲ ਕੀਤੀ ਸੀ, bjp ਵਾਲਿਆਂ ਨੂੰ ਚਾਹੀਦਾ ਕਿ ਆਪਣਾ ਕੋਈ ਟਿਊਟਰ ਵਿੰਗ ਬਣਾਉਣ ਜਿੱਥੇ ਇਸ ਤਰ੍ਹਾਂ ਦੇ ਲੀਡਰਾਂ ਨੂੰ ਸਿੱਖਿਆ ਦਿੱਤੀ ਜਾਵੇ, ਜਿੱਥੇ ਬੀਬੀ ਕੰਗਨਾ ਰਣੌਤ ਦੀਆਂ ਵੀ ਕਲਾਸਾਂ ਲਾਈਆਂ ਜਾਣ, ਉਹਨਾਂ ਨੂੰ ਪੜ੍ਹਾਇਆ ਜਾਵੇ, ਪ੍ਰਵੇਸ਼ ਵਰਮਾ ਦੀਆਂ ਕਲਾਸਾਂ ਲਾਈਆਂ ਜਾਣ, ਪੜ੍ਹਾਇਆ ਜਾਵੇ ਕਿ ਤੁਸੀਂ ਸਮਾਜਿਕ ਦਾਇਰੇ ਦੇ ਵਿੱਚ ਕਿਸ ਹੱਦ ਤੱਕ ਬੋਲਣਾ ਹੈ।
ਹੂੰ
ਹੁਣ ਮੈਂ ਦੇਖ ਰਿਹਾ ਸੀ ਐਮਰਜੈਂਸੀ ਫਿਲਮ ਪੰਜਾਬ 'ਚ ਚੱਲੀ ਨਹੀਂ, ਤੇ ਹੁਣ ਬੀਬੀ ਕੰਗਨਾ ਰਣੌਤ ਇਹਦੇ ਤੇ ਨਾਰਾਜ਼ ਸੀਗੇ।
ਹੂੰ
ਇਸ ਕਰਕੇ ਸਿਆਣੇ ਕਹਿੰਦੇ ਨੇ ਕਿ ਅਸੀਂ ਜਿੱਦਾਂ ਦਾ ਬੀਜਾਂਗੇ ਉਸੇ ਤਰ੍ਹਾਂ ਦਾ ਕੱਟਾਂਗੇ।
ਬਿਲਕੁਲ।
ਸੋ ਤੁਸੀਂ ਦੇਸ਼ ਭਗਤ ਪੰਜਾਬੀਆਂ ਦੇ ਪ੍ਰਤੀ ਅਗਰ ਗੈਰ ਜ਼ਰੂਰੀ ਸਵਾਲ ਚੱਕੋਗੇ ਤੇ ਫਿਰ ਇਸੇ ਤਰ੍ਹਾਂ ਦੇ ਜਿਹੜੇ ਫਲ ਮਿਲਣਗੇ। ਔਰ ਭਗਵੰਤ ਮਾਨ ਦੀ ਸਰਕਾਰ ਨੇ ਸਟੈਂਡ ਚੰਗਾ ਲਿਆ ਪੰਜਾਬ 'ਚ।
ਹੂੰ
ਦੇਖੋ, ਭਗਵੰਤ ਮਾਨ ਨੇ ਪੰਜਾਬ 'ਚ ਉਸ ਫਿਲਮ ਦੀ ਮਨਜ਼ੂਰੀ ਨਹੀਂ ਦਿੱਤੀ ਔਰ ਜਿਹਦੇ ਕਰਕੇ ਪੰਜਾਬ 'ਚ ਸਾਡਾ ਲਾਅ ਐਂਡ ਆਰਡਰ ਬਰਕਰਾਰ ਹੈ। ਅਗਰ ਉਹ ਫਿਲਮ ਪੰਜਾਬ 'ਚ ਰਿਲੀਜ਼ ਹੁੰਦੀ ਤੇ ਨੁਕਸਾਨ ਹੋ ਸਕਦਾ ਸੀ, ਪੰਜਾਬ 'ਚ ਆਪਸੀ ਭਾਈਚਾਰੇ 'ਚ ਤਣਾਅ ਆ ਸਕਦਾ ਸੀ। ਪਰ ਇਹਨਾਂ ਲੀਡਰਾਂ ਨੂੰ ਵੀ ਚਾਹੀਦਾ ਕਿ ਇਹ ਇਸ ਤਰ੍ਹਾਂ ਦੇ ਬਿਆਨ ਬਿਲਕੁਲ ਨਾ ਦੇਣ ਜਿਹਦੇ ਨਾਲ ਸਮਾਜਿਕ ਤੌਰ ਤੇ ਨਫ਼ਰਤ ਫੈਲੇ ਜਾਂ ਸਮਾਜਿਕ ਤੌਰ ਤੇ ਕੋਈ ਮਨਮੁਟਾਵ ਪੈਦਾ ਹੋਵੇ। ਪੋਲਿਟਿਕਸ ਕਰੋ, ਪੋਲੀਟੀਕਲ ਤੌਰ ਤੇ ਤੁਸੀਂ ਨਿੰਦੋ, ਪੋਲੀਟੀਕਲ ਤੌਰ ਤੇ ਜਿਵੇਂ ਮਰਜ਼ੀ ਨਿੰਦੋ, ਪਰ ਜਦੋਂ ਤੁਸੀਂ ਇਹ ਕਹੋਗੇ ਵੀ ਪੰਜਾਬ ਦੀਆਂ ਗੱਡੀਆਂ ਆ ਰਹੀਆਂ ਨੇ, ਛੱਬੀ ਜਨਵਰੀ ਦਾ ਸਮਾਗਮ ਹੈ, ਇਹ ਲੋਕ ਕੀ ਕਰਨ ਆ ਰਹੇ ਨੇ, ਮੈਂ ਕਹਿੰਦਾ ਬਿਨੇ ਬਿਨਾਂ ਕੰਮ ਤੋਂ ਵੀ ਪੰਜਾਬੀ ਦਿੱਲੀ ਜਾਣ, ਸਿਰਫ ਇਸ ਕਰਕੇ ਵੀ ਪੰਜਾਬੀ ਦਿੱਲੀ ਜਾ ਸਕਦੇ ਨੇ ਵੀ ਅਸੀਂ ਪੰਜਾਬੀਆਂ ਨੇ ਕਈ ਵਾਰੀ ਦਿੱਲੀ ਜਿੱਤੀ ਆ, ਆਪਾਂ ਦੇਖ ਕੇ ਤਾਂ ਆਈਏ ਕਿਹੋ।
ਜੀ ਹੂੰ ਹੂੰ
ਸੋ ਬਿਨਾਂ ਕੰਮ ਦੇ ਵੀ ਪੰਜਾਬੀ ਦਿੱਲੀ ਗੇੜੇ ਮਾਰਨ ਤੇ ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ। ਹੋਏ ਹੈਗੀ ਵੀ ਨਹੀਂ ਰੋਕ ਟੋਕ, ਇਹ ਲੀਡਰਾਂ ਨੂੰ ਹੀ ਲੱਗਦਾ ਵੀ ਇਹ ਪੰਜਾਬੀ ਇੱਥੇ ਕਿਉਂ ਆ ਗਏ। ਪੰਜਾਬੀਆਂ ਬਿਨਾਂ ਦਿੱਲੀ ਚੱਲਣੀ ਵੀ ਨਹੀਂ ਸੰਦੀਪ ਜੀ,
ਬਿਲਕੁਲ ਠੀਕ ਹੈ।
ਕਿਉਂਕਿ ਅਸੀਂ ਦੇਸ਼ ਦਾ ਦਿਲ ਹਾਂ।
ਜੀ।
Dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਨਾਲ ਅਗਰ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਹੈ, ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਦੇ ਵਿੱਚ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।